ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਈ, ਕੀ ਹਾਲ ਚਾਲ ਆ? ਤੇ ਆ ਜਗ੍ਹਾ ਆਪਾਂ ਲਈ ਵੀ ਹੈ। ਵਾਹ ਬਈ ਵਾਹ, ਮਾੜਾ ਨੱਪ ਕੇ ਰੱਖ ਅੱਗੋਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਚਾਰ ਮਰਲੇ ਜਗ੍ਹਾ ਲਈ ਪਈ ਆਪਾਂ ਇਹ, ਤੇ ਆਪਾਂ ਸੇਵਾ ਕਰਦੇ ਹਾਂ ਬੇਜ਼ੁਬਾਨਾਂ ਦੀ। ਤੇ ਬਈ ਸਾਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਆ ਵੀ ਸਪੋਰਟ ਕਰਿਆ ਕਰੋ ਵੱਧ ਚੜ ਕੇ। ਆਪਾਂ ਇੱਥੇ ਸ਼ੈਲਟਰ ਬਣਾਉਣਾ ਜੀ, ਤਾਂ ਕਿ ਕੋਈ ਵੀ ਬੇਜ਼ੁਬਾਨ ਇਲਾਜ ਤੋਂ ਬਿਨਾਂ ਨਾ ਮਰੇ, ਠੀਕ ਆ, ਭੁੱਖਾ ਨਾ ਰਹੇ। ਆਪਣਾ ਸੁਪਨਾ ਆ ਇਹ ਵੀ ਮਰਨ ਤੋਂ ਪਹਿਲਾਂ ਪਹਿਲਾਂ ਇਹ ਬੇਜ਼ੁਬਾਨਾਂ ਵਾਸਤੇ ਕੁਛ ਨਾ ਕੁਛ ਕਰਕੇ ਜਾਈਏ। ਤੇ ਆਹ ਕੰਧਾਂ ਕਰਨ ਵਾਲੀਆਂ ਪਈਆਂ ਜੀ ਛੱਪੜ 'ਚ ਇੱਧਰ ਗੰਦਗੀ ਤੁਹਾਨੂੰ ਪਤਾ ਹੀ ਗੰਦਗੀ ਹੈ ਬਹੁਤ ਆ ਹਨਾ। ਆਹ ਕੰਧਾਂ ਕਰਨ ਵਾਲੀਆਂ। ਤੇ ਆਹ ਆਪਾਂ ਨਿੱਕਾ ਸ਼ੈੱਡ ਪਾਇਆ ਸੀ, ਆਂਟੀ ਨੇ ਪਾ ਕੇ ਦਿੱਤਾ ਸੀ ਆਪਾਂ ਨੂੰ। ਤੇ ਇੱਕ ਮੈਂ ਤੁਹਾਨੂੰ ਹੋਰ ਕਰਦਾ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਆਪਦੀ ਰਾਏ ਜ਼ਰੂਰ ਰੱਖਿਆ ਕਰੋ। ਸਾਰਿਆਂ ਨੂੰ ਕਹਿਣਾ ਮੈਂ, ਤੁਹਾਡੇ ਕਮੈਂਟਾਂ ਨਾਲ ਸਾਨੂੰ ਹੌਸਲਾ ਮਿਲਦਾ, ਐਨਰਜੀ ਮਿਲਦੀ ਹੈ। ਤੇ ਸਾਰੇ ਜਵਾਕ ਜੱਲੇ ਲੱਗੇ ਪਏ ਆ, ਦੇਖੋ ਤੁਸੀਂ, ਕੱਲ ਦਾ ਮੈਂ ਤੁਹਾਨੂੰ ਪਰਸੋਂ ਦਾ ਦਿਖਾਈ ਜਾਂਦਾ। ਉਹ ਦੇਖੋ ਬਤਕਾਂ ਦੇ ਬੱਚੇ ਬਈ ਕਿੱਡੇ ਸੋਹਣੇ, ਬੜੇ ਪਿਆਰੇ ਇੱਥੇ ਬੱਚੇ ਆ। ਬਹੁਤ ਸੋਹਣੀ ਬਤਕ ਆਈ ਆ, ਆਈ ਪਤਾ ਨਹੀਂ ਕਿੱਥੋਂ ਆਈ ਇਹ। ਤੇ ਆ ਦੇਖੋ ਕਿੰਨੀ ਸੋਹਣੀ ਹੈ, ਇਹਨੇ ਬੱਚੇ ਵੀ ਕੱਢ ਰੱਖਿਆ ਆਪਦੇ। ਤੇ ਪਰ ਪਾਣੀ ਬਹੁਤ ਗੰਦਾ। ਤੇ ਬਈ ਆਹ ਜਗ੍ਹਾ ਲੈਣ ਚ ਹਨਾ ਜੋ ਵੀ ਕੋਈ ਵੀ ਭੈਣ ਭਰਾ ਆਪਣਾ ਸਹਿਯੋਗ ਵੀ ਕਰ ਸਕਦਾ, ਉਹ ਵੀ ਨਾਲ ਜ਼ਰੂਰ ਕਰਿਆ ਜੇ। ਤੇ ਤਾਂ ਕਿ ਆਪਾਂ ਇਹਨਾਂ ਦੇ ਪੈਸੇ ਜਗ੍ਹਾ ਦੇ ਭਰ ਸਕੀਏ। ਇਹਨਾਂ ਦਾ ਆਪਾਂ ਪੰਦਰਾਂ ਹਜ਼ਾਰ ਰੁਪਇਆ ਸਾਈ ਦਿੱਤੀ ਆ ਹਜੇ, ਤੇ ਬਾਕੀ ਪੈਸੇ ਹਜੇ ਦੇਣ ਵਾਲੇ ਪਏ ਆ, ਬਾਕੀ ਕੰਧਾਂ ਕੋਲੇ ਕਰਨ ਵਾਲੇ ਪਏ ਆ। ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ। ਤੇ ਜੇ ਕੋਈ ਨਹੀਂ ਭੈਣ ਭਰਾ ਹੈਲਪ ਕਰ ਸਕਦਾ, ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਗਰੁੱਪਾਂ 'ਚ ਪਾ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਇਹ ਵੀ ਇੱਕ ਸੇਵਾ, ਇੱਕ ਪੁੰਨ ਆ ਬਈ। ਤੇ ਬਾਕੀ ਜਿਹੜਾ ਇਹਨਾਂ ਨੂੰ ਖਵਾਤਾ ਬਈ ਇਹ ਬੇਜ਼ੁਬਾਨਾਂ ਨੂੰ, ਇਹ ਆਪਣਾ ਕਿਤੇ ਨਹੀਂ ਜਾਂਦਾ, ਇਹ ਮਾਲਕ ਨੇ ਕਈ ਗੁਣਾ ਵੱਧ ਕਰਕੇ ਤੁਹਾਨੂੰ ਮੋੜ ਦੇਣਾ। ਤੇ ਇਹ ਸੇਵਾ ਜ਼ਰੂਰ ਕਰਿਆ ਕਰੋ, ਮੇਰੇ ਨਾਲ ਨਹੀਂ ਜਿੱਥੇ ਵੀ ਕੋਈ ਤੁਹਾਨੂੰ ਬੇਜ਼ੁਬਾਨ ਦਿਖਦਾ ਹਨਾ, ਕੋਈ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਕੋਈ ਭੁੱਖਾ ਆ, ਤੇ ਉਹਦੇ ਨਾਲ ਜ਼ਰੂਰ ਖੜਿਆ ਕਰੋ, ਉਹਦੀ ਸਪੋਰਟ ਜ਼ਰੂਰ ਕਰਿਆ ਕਰੋ, ਮਦਦ ਕਰਿਆ ਕਰੋ।
ਲਓ ਜੀ, ਮਿੱਟੀ ਤੇ ਕੰਮ ਆ ਗਿਆ
ਇਸ ਟਾਈਮ ਆਪਣੇ ਕੋਲੇ ਦਸ ਕੁ ਬੱਚੇ ਹੈਗੇ ਆ ਜੀ, ਤਿੰਨ ਚਾਰ ਆਹ ਪਏ ਆ ਮੰਜੇ ਥੱਲੇ ਵੜੇ ਪਏ ਆ, ਕਾਹ ਬੰਨਿਆ ਪਿਆ, ਤੇ ਇੱਕ ਉਹ ਜੁਗਣੀ ਪਈ ਆ, ਤੇ ਤਿੰਨ ਚਾਰ ਆਪਣੇ ਅੰਦਰ ਉਹ ਜਿਹੜਾ ਕੱਚਾ ਕਮਰਾ ਆਪਾਂ ਉਹਦੇ 'ਚ ਪੈ ਜਾਂਦੇ ਆ।
ਵੀ ਲੱਤਾਂ ਫੁੱਲ ਗਈਆਂ, ਦੀਆਂ ਆ ਸੰਗਤ ਤੇ ਬਹੁਤ ਬਾਰੇ ਬਾਰੇ ਭੈਣ ਸੀ ਅੱਜ ਤੋੜਿਆ ਸੀਗਾ ਤੇ ਬਹੁਤ ਨੇ ਤੁਹਾਡਾ ਰੱਖੀਆਂ ਬਾਕੀ।
ਹੁਣ ਮੀਂਹ ਪਈ ਜਾਂਦਾ ਜਿਵੇਂ, ਤੇ ਮੀਂਹ ਪੈਂਦੇ 'ਚ ਬਈ ਤੁਹਾਨੂੰ ਪਤਾ ਵੀ ਵਿਚਾਰੇ ਜਗ੍ਹਾ ਭਾਲਦੇ ਰਹਿੰਦੇ ਹਨਾ, ਵੀ ਕਿਤੇ ਤੁਹਾਨੂੰ ਛਾਂ ਮਿਲ ਜੇ, ਕਿਤੇ ਉਹ ਜਿਹੀ ਜਗ੍ਹਾ ਤੇ ਕੋਈ ਛੱਤ ਮਿਲ ਜੇ, ਕਹਿਣ ਦਾ ਮਤਲਬ।
ਤੇ ਅਸੀਂ
ਤੇ ਛੱਤ ਥੱਲੇ ਬਈ ਤੁਹਾਨੂੰ ਪਤਾ ਕੋਈ ਖੜਨ ਨਹੀਂ ਦਿੰਦਾ ਆ, ਅਗਲਾ ਮਾਰ ਕੇ ਡਾਂਗ ਬਾਹਰ ਕੱਢ ਦਿੰਦਾ, ਕਤੀੜਾ ਕੱਢ ਪਰੇ ਬਾਹਰ।
ਬਿਜੀ ਆ, ਜਿਹੜਾ ਫੀਡ ਆ ਹਨਾ ਜੋ
ਤੇ ਹੁਣ ਫੇਰ ਹਜੇ ਤਿੰਨ ਬੱਚੇ ਅਸੀਂ ਹੋਰ ਲੈ ਕੇ ਆਉਣੇ ਜੀ, ਇੱਕ ਦੇ ਕੀੜੇ ਪਏ ਆ ਕੰਨ 'ਚ, ਉਹ ਲੈ ਕੇ ਆਉਣਾ, ਤੇ ਦੋ ਹੋਰ ਕਿਸੇ ਭੈਣ ਨੇ ਰੈਸਕਿਊ ਕੀਤੇ ਸੀ ਕਿਤੋਂ, ਉਹ ਮੈਨੂੰ ਕਹਿੰਦੀ ਵੀਰੇ ਤੂੰ ਇਹਨਾਂ ਨੂੰ ਲੈ ਜਾ ਇੱਕ ਵਾਰੀ, ਨੂਰ ਭੈਣ ਕੋਲੋਂ ਲੈ ਕੇ ਆਉਣਾ ਜੀ ਜਾ ਕੇ।
ਉਹ ਆਪਾਂ ਦੋ ਲੱਗਣਗੇ, ਹੋ ਸਕਦਾ ਜਾਂ ਨਾ ਕਹਿ ਨਹੀਂ ਸਕਦਾ ਜੀ ਤੁਹਾਨੂੰ ਦੋ ਪੱਚੀ। ਤੇ ਬਾਕੀ ਬਈ ਜਗ੍ਹਾ ਜਿਵੇਂ ਮੈਂ ਹਰ ਵਾਰ ਕਹਿ ਰਿਹਾ ਜਗ੍ਹਾ ਤੇ ਯੋਗਦਾਨ ਜ਼ਰੂਰ ਪਾਓ,
ਤੇ ਉਹ ਵੀ ਆਪਾਂ ਇੱਕ ਅੱਧੇ ਦਿਨ 'ਚ ਹੋ ਸਕਦਾ ਸਵੇਰੇ ਲੈ ਆਈਏ ਜਾ ਕੇ। ਤੇ ਮੇਰਾ ਇਰਾਦਾ ਵੀ ਇਹਨੂੰ ਕੰਧਾਂ ਕੋਲੇ ਕਰਕੇ ਵੀ ਆਪਾਂ ਖੁੱਲ੍ਹਾ ਹੀ ਛੱਡ ਦਿਆ ਕਰਾਂਗੇ, ਵੀ ਸਾਰੇ ਖੁੱਲ੍ਹੇ ਤੁਰਿਆ ਫਿਰਿਆ ਕਰਨਗੇ।
ਪਾਓ ਜਗ੍ਹਾ ਵਾਲਾ ਤੇ ਇੰਨਾ ਪਤਾ ਕੋਲੋਂ ਵੀ ਤਿਆਰ ਕਰ ਮਿੱਟੀ ਪਾਈ ਜਾਂਦੇ ਆ।
ਛੱਤ ਚਲੋ ਇੱਧਰ ਹੈਗੀ ਆ, ਆ ਚਾਦਰਾਂ ਪਈਆਂ, ਕੋਈ ਚੈਨਰ ਮਿਲ ਜਾਣ, ਕੋਈ ਕੋਈ ਸੀਮੈਂਟ ਦਵਾ ਦੇ, ਕੋਈ ਇੱਟਾਂ ਦਵਾ ਦੇ,
ਮੈਂ ਖੂਹ ਕਰਨਾ ਤੁਸੀਂ।
ਉਹ ਜਵਾਕਾਂ ਜਵਾਕ ਨਾਲ ਲੱਗੇ ਪਏ ਆ।
ਥੋੜੇ ਥੋੜੇ ਨਾਲ ਕੀ ਹੈ ਵੀ ਇੱਕ ਜਣੇ ਤੇ ਭਾਰ ਨਹੀਂ ਪੈਂਦਾ ਗਾ, ਨਹੀਂ ਤਾਂ ਇਹ ਭਾਰ ਬਈ ਇੱਕ ਜਣੇ ਤੇ ਹੀ ਰਹਿੰਦਾ ਹਨਾ।
ਟਾਈਮ ਨਿਕਲਦਾ ਬਾਈ ਬਹੁਤ ਜ਼ਰੂਰੀ
ਤੇ ਜੇ ਕਿਸੇ ਨੇ ਇੱਟਾਂ ਦਵਾਤੀਆਂ, ਕਿਸੇ ਨੇ ਸੌ ਇੱਟ ਦਵਾਤੀ, ਕਿਸੇ ਨੇ ਪੰਜ ਸੌ ਦਵਾਤੀ, ਤੇ ਐਂ ਕਰ ਕਰਾ ਕੇ ਤੇ ਆਪਾਂ ਬਈ ਸ਼ੈੱਡ ਬਣਾ ਲਾਂਗੇ।
ਤੇ ਬਾਈ ਕਰੋ, ਵੱਧ ਤੋਂ ਵੱਧ ਵੀਡੀਓ ਕਰੋ, ਭਰਾ ਨਹੀਂ ਹੈਲਪ ਕਰ ਸਕਦਾ ਨਾ, ਵੀਡੀਓ ਸ਼ੇਅਰ ਕਰ ਤੇ ਬਾਕੀ ਆਪਾਂ ਮਿਲਦੇ ਹਾਂ ਆਪਣੇ ਆਪਾਂ ਤੁਹਾਨੂੰ ਜਗ੍ਹਾ ਦੀ ਵੀ।
ਤੇ ਸਾਡੀ ਟੀਮ ਦਾ ਹਿੱਸਾ ਬਣੋ ਤੇ ਸੇਵਾ 'ਚ ਯੋਗਦਾਨ ਪਾਓ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।